ਸਾਰਿਆਂ ਨੂੰ ਮੇਰੇ ਵੱਲੋਂ ਬੜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਪਿਛਲੇ ਕੁਝ ਦਿਨਾਂ ਤੋਂ ਜਿਹੜੀ ਇਹ ਚੱਲਦੀ ਹੈ ਕਿ ਪੰਜਾਬ ਦੇ ਪੈਦਾ ਕੀਤੇ ਹੋਏ ਚੌਲ ਜਾਂ Punjab produce rice rejected, media ਦੇ ਵਿੱਚ ਇਹ ਖਬਰ ਚੱਲ ਰਹੀ ਹੈਗੀ ਹੈ ਤੇ ਉਹਦੇ ਵਿੱਚ ਇਹ ਵੀ ਆਉਂਦਾ ਹੈਗਾ ਕਿ ਇਹ ਜਿਹੜੇ ਹਿਊਮਨ ਕੰਜ਼ੰਪਸ਼ਨ ਲਈ ਅਨਫਿਟ ਹੈਗੇ, ਯਾਨੀ ਕਿ ਅਸੀਂ ਲੋਕਾਂ ਲਈ ਇਹ ਚੌਲ ਹੁਣ ਖਾਣ ਯੋਗ ਨਹੀਂ ਹੈਗੇ। ਸੋ ਇਹ ਇੱਕ ਬੜਾ ਵੱਡਾ ਡਰ ਅਤੇ ਵਹਿਮ ਪੈਦਾ ਕਰ ਰਹੀ ਹੈਗੀ ਹੈ ਆਮ ਲੋਕਾਂ ਦੇ ਮਨ ਦੇ ਵਿੱਚ, ਜਿਹਦੇ ਨਾਲ ਪੰਜਾਬ ਦੀ ਖੇਤੀ ਨੂੰ ਤੇ ਸ਼ੈਲਰ ਉਦਯੋਗ ਨੂੰ ਢਾਹ ਲੱਗਦੀ ਹੈਗੀ ਹੈ। ਸੋ ਅੱਜ ਜਿਹੜੀ ਬਾਈ ਨਵੰਬਰ ਨੂੰ ਟ੍ਰਿਬਿਊਨ ਦੇ ਵਿੱਚ ਇਸੇ ਬਾਬਤ ਖਬਰ ਛਪੀ ਕਿ ਜਿਹੜੇ ਅਰੁਣਾਚਲ ਪ੍ਰਦੇਸ਼, ਕਰਨਾਟਕ ਨੂੰ ਅਸੀਂ ਚੌਲ ਭੇਜੇ, ਉਹਨਾਂ 'ਚ ਕੀ ਨੁਕਸ ਕੱਢ ਕੇ ਉਹਨਾਂ ਨੇ ਰਿਜੈਕਟ ਕੀਤੇ, ਠੀਕ ਹੈ। ਸੋ ਪਹਿਲੀ ਗੱਲ ਆਈ ਕਿ ਜਿਹੜੀ ਇਹਦੇ 'ਚ ਜੀ ਨਮੀ ਵੱਧ ਹੈਗੀ ਹੈ। ਦੂਜੀ ਗੱਲ ਆਈ ਕਿ ਇਹਦੇ 'ਚ ਟੋਟਾ ਵੱਧ ਹੈ। ਤੀਜੀ ਗੱਲ ਕਿ ਫੋਰਟੀਫਾਈਡ ਰਾਈਸ ਆਪਣੇ ਮਾਪਦੰਡ ਜੋ ਹੋਣੇ ਚਾਹੀਦੇ ਆ ਉਹਦੇ ਨਾਲ ਪੂਰੇ ਨਹੀਂ ਕਰਦਾ, ਸੋ ਉਹ ਘੱਟ ਰਹਿੰਦੇ ਹੈਗੇ ਆ। ਚੌਥੀ ਗੱਲ ਜਿਹੜੀ ਇਹਨਾਂ ਨੇ ਕਹੀ ਕਿ ਉਹ ਨਮੂਨਿਆਂ ਦੇ ਵਿੱਚ ਜਿਹੜੀ ਪਹਿਲੇ ਸਟੇਜ ਦੀ ਇਨਫੈਕਸ਼ਨ, ਕੀੜਾ ਲੱਗ ਗਿਆ, ਉਹਦੀ ਇਨਫੈਕਸ਼ਨ ਪਾਈ ਗਈ ਹੈ, ਯਾਨੀ ਕਿ ਉਹ ਥੋੜ੍ਹਾ ਜਿਹਾ ਖਰਾਬੀ ਵੱਲ ਤੁਰ ਪਏ ਹੈਗੇ ਆ। ਹੁਣ ਗੱਲ ਇੱਥੇ ਇਹ ਹੈਗੀ ਹੈ ਕਿ ਇਹ ਸਾਰੇ ਨੂੰ ਜੇ ਅਸੀਂ ਘੋਖੀਏ ਤਾਂ ਇਹਦੇ 'ਚ ਮੇਨ ਸਮੱਸਿਆ ਪੈਦਾਵਾਰ ਕਰਨ ਵਾਲੇ ਦੀ ਜਾਂ ਪੈਦਾਵਾਰ ਦੀ ਨਹੀਂ ਹੈ, ਉੱਥੇ ਕੁਆਲਿਟੀ ਦਾ ਇਸ਼ੂ ਨਹੀਂ ਹੈ, ਇਹ ਸਟੋਰੇਜ ਦੀ ਪ੍ਰੋਬਲਮ ਆਈ ਹੈ। ਹੁਣ ਉਹਦੇ ਵਿੱਚ ਵੀ ਗੱਲ ਇਹ ਹੈ ਕਿ ਐਫ ਸੀ ਆਈ ਇਹਦੀ ਮਲਕੀਅਤ ਰੱਖਦੀ ਹੈ, ਇਹ ਸਾਰੇ ਚੌਲਾਂ ਦੀ ਰੱਖ ਰਖਾਵ ਤੇ ਸਾਰੀ ਮਲਕੀਅਤ ਐਫ ਸੀ ਆਈ ਕੋਲੇ ਹੈਗੀ ਹੈ, ਹੋਰ ਕਿਸੇ ਏਜੰਸੀ ਕੋਲੇ ਨਹੀਂ ਹੈਗੀ ਸਟੇਟ ਦੀ। ਹਾਲਾਂਕਿ ਕਣਕ ਦੇ ਵਿੱਚ ਫਰਕ ਹੈ, ਕਣਕ ਦੇ ਵਿੱਚ ਐਫ ਸੀ ਆਈ ਕੋਲੇ ਵੀ ਕੁਛ ਹੁੰਦਾ, ਸਟੇਟ ਏਜੰਸੀਆਂ ਕੋਲੇ ਵੀ ਹੁੰਦਾ, ਦੋਨਾਂ ਦੀ ਰਿਸਪੋਂਸੀਬਿਲਟੀ ਹੁੰਦੀ ਹੈ। ਇੱਥੇ ਜਿਹੜੀ ਸਾਰੀ ਰਿਸਪੋਂਸੀਬਿਲਟੀ ਹੈ ਐਫ ਸੀ ਆਈ ਪੰਜਾਬ ਦੀ ਹੈ ਤੇ ਐਫ ਸੀ ਆਈ ਦੇ ਰੂਲ ਮੁਤਾਬਕ ਹਰ ਮਹੀਨੇ ਉਹਨਾਂ ਦੀ ਗੁਣਵੱਤਾ ਚੈੱਕ ਹੁੰਦੀ ਹੈ, ਕੁਆਲ ਕੁਆਂਟਿਟੀ ਚੈੱਕ ਹੋਵੇ ਨਾ ਹੋਵੇ, ਕੁਆਲਿਟੀ ਜ਼ਰੂਰ ਚੈੱਕ ਹੁੰਦੀ ਹੈ। ਸੋ ਇਹ ਇੱਕ ਮੇਨ ਹੈਗਾ। ਦੂਜੀ ਗੱਲ, ਜਦੋਂ ਜੁਲਾਈ ਦੇ ਵਿੱਚ ਅਰੁਣਾਚਲ ਪ੍ਰਦੇਸ਼ ਨੂੰ ਚੌਲ ਭੇਜੇ ਤਾਂ ਐਫ ਸੀ ਆਈ ਨੇ ਨਮੂਨੇ ਚੈੱਕ ਕਰਕੇ, ਲੈ ਕੇ, ਟੈਸਟ ਕਰਕੇ ਫੇਰ ਲੋਡ ਕਰਾਏ, ਠੀਕ ਹੈ। ਯਾਨੀ ਕਿ ਜੇ ਉਸ ਵਕਤ ਪ੍ਰੋਬਲਮ ਸੀ ਤਾਂ ਲੋਡ ਕਿਉਂ ਕੀਤੇ ਗਏ, ਜੇ ਉਸ ਵਕਤ ਠੀਕ ਸੀ ਤਾਂ ਕੀ ਹੋਇਆ? ਕਿਉਂਕਿ ਇਹਦੇ ਵਿੱਚ ਜਿਹੜਾ ਲਕੂਨਾ ਹੈ ਨਾ, ਉਹ ਜਿਹੜੀ ਜੁਲਾਈ ਤੋਂ ਲੈ ਕੇ ਸਪਟੰਬਰ ਅੱਧ ਦੇ ਵਿੱਚ ਨਮੂਨੇ ਲਏ ਗਏ ਅਰੁਣਾਚਲ ਪ੍ਰਦੇਸ਼ ਤੇ ਉਹਦੀ ਰਿਪੋਰਟ ਆਈ ਅੱਧ ਅਕਤੂਬਰ ਦੇ ਵਿੱਚ, ਯਾਨੀ ਕਿ ਉਹ ਇਹਦੇ ਮਹੀਨੇ ਜਿਹੜੇ ਹੈਗੇ ਆ ਚੌਲ ਕਿੱਥੇ ਪਏ ਰਹੇ, ਕਿਸ ਹਾਲਾਤ ਦੇ ਵਿੱਚ ਰਹੇ, ਕੀ ਉੱਥੇ ਹੋਇਆ, ਕੀ ਉਹਦੇ ਵਿੱਚ ਖਰਾਬੀ ਹੋਈ, ਕੀ ਅਦਲਾ ਬਦਲੀ ਕੁਛ ਇੱਦਾਂ ਦੀ ਤਾਂ ਨਹੀਂ। ਸੋ ਇਹਦੀ ਜਾਂਚ ਚਾਹੀਦੀ ਹੈ, ਕਿਉਂਕਿ ਜੇ ਐਫ ਸੀ ਆਈ ਪੰਜਾਬ ਕਹਿ ਰਹੀ ਹੈ ਕਿ ਉਹਨਾਂ ਨੇ ਠੀਕ ਢੰਗ ਨਾਲ ਸਾਰਾ ਲੈ ਕੇ ਇੱਥੋਂ ਬਿਲਕੁਲ ਠੀਕ ਸੀ, ਤਾਂ ਫਿਰ ਇਹਦਾ ਮਤਲਬ ਰਸਤੇ 'ਚ ਕੀ ਹੋਇਆ ਉਹਦੀ ਜਾਂਚ ਬਹੁਤ ਜ਼ਰੂਰੀ ਹੈਗੀ ਹੈ।
ਸੋ ਗੱਲ ਇਹ ਹੈ ਕਿ ਜਿਹੜੀ ਇਸੇ ਤਰ੍ਹਾਂ ਜਿਹੜੇ ਛੱਬੀ ਜਾਂ ਚੋਂ ਚਾਰ ਸੈਂਪਲ ਕਰਨਾਟਕ 'ਚ ਫੇਲ ਹੋਏ, ਫਿਰ ਮੇਘਾਲਿਆ 'ਚ ਹੋ ਗਏ। ਸੋ ਗੱਲ ਸਾਨੂੰ ਇਸ ਵਕਤ ਖੁੱਲ੍ਹਣ ਦੀ ਹੈ ਕਿਉਂਕਿ ਗੱਲ ਆ ਰਹੀ ਹੈ ਸਾਡੇ ਤੇ। ਹੁਣ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਕਿ ਜੇ ਟੋਟਾ ਚੌਲ ਵੱਧ ਹੈਗੇ ਹੈ ਜਾਂ ਉਹਦੇ ਵਿੱਚ ਜਿਹੜਾ ਹੈ ਥੋੜ੍ਹੀ ਨਮੀ ਵੱਧ ਗਈ। ਹੁਣ ਦੇਖੋ ਜਿਹੜੀ ਹੈਗੀ ਜਾਂ ਕੀੜਾ ਲੱਗਿਆ, ਹੁਣ ਮੈਂ ਕੀੜੇ ਦੀ ਗੱਲ ਕਰਾਂ, ਇਹ ਖਾਣ ਯੋਗ ਕਹਿੰਦੇ ਆ ਨਾ ਨਹੀਂ ਰਹੇ, ਜਿਹੜੀ ਉਸ ਗੱਲ ਦੀ ਟੋਟੇ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ, ਠੀਕ ਹੈ ਜੀ, ਨਮੀ ਦਾ ਕੀ ਫਰਕ ਇੰਨਾ ਨਹੀਂ ਆਉਂਦਾ। ਤੀਜੀ ਗੱਲ ਹੈਗੀ ਹੈ ਕਿ ਜਿਹੜੀ ਫੋਰਟੀਫਾਈਡ ਦਾ ਉਹਦੇ 'ਤੇ ਵੀ ਮੈਂ ਆਉਣਾ ਉਹਦਾ। ਸੋ ਇਸ ਵਕਤ ਜੇ ਕੀੜੇ ਦੀ ਗੱਲ ਕਰੀਏ ਤਾਂ ਅਕਸਰ ਅਸੀਂ ਦੇਖਦੇ ਹਾਂ ਜਿਹੜੇ ਕਣਕ, ਚੌਲ, ਦਾਲਾਂ ਅਸੀਂ ਘਰ 'ਚ ਵੀ ਲਿਆ ਕੇ ਰੱਖਦੇ ਹਾਂ, ਉਹਦੇ ਵਿੱਚ ਵੀ ਜੇ ਉਹਨੂੰ ਮਾੜਾ ਜਿਹਾ ਨਾ ਅਸੀਂ ਛੇੜੀਏ ਤਾਂ ਉਹਦੇ ਵਿੱਚ ਵੀ ਜਿਹੜੀ ਹੈਗੀ ਹੈ ਚੌਲਾਂ ਅਤੇ ਕਣਕ ਦੇ ਵਿੱਚ ਸੁਸਰੀ ਲੱਗ ਜਾਂਦੀ ਹੈ, ਦਾਲਾਂ ਨੂੰ ਢੋਰਾ ਲੱਗ ਜਾਂਦਾ ਹੈਗਾ। ਸੋ ਉੱਥੇ ਵੀ ਸਾਨੂੰ ਫਿਊਮੀਗੇਸ਼ਨ ਕਰਨੀ ਪੈਂਦੀ ਹੈ। ਅਸੀਂ ਫਿਊਮੀਗੇਟ ਕਰਦੇ ਹਾਂ, ਉਹ ਕੀੜਾ ਮਰ ਜਾਂਦਾ ਹੈਗਾ ਅਤੇ ਅਸੀਂ ਉਹਨੂੰ ਮੁੜ ਕੇ ਸਾਫ਼ ਧੋ ਕੇ ਖਾ ਲੈਂਦੇ ਹੈਗੇ ਹਾਂ। ਸੋ ਅਸੀਂ ਇਹ ਕਿਵੇਂ ਕਹੀਏ ਕਿ ਇਹ ਅਨਫਿਟ ਹੋ ਗਏ? ਇੱਕ ਅਨਫਿਟ ਹੋ ਗਏ, ਦੂਜੀ ਗੱਲ ਕਿ ਪ੍ਰੋਡਿਊਸ ਮਾੜੀ ਹੈ, ਠੀਕ ਹੈ। ਇਹ ਦੋਨੋਂ ਗੱਲਾਂ ਕਿਤੇ ਸਹਿਮਤੀ ਨਹੀਂ ਖਾਂਦੀਆਂ ਨੁਕਸ ਨਾਲ। ਤੀਜੀ ਗੱਲ ਜਿਹੜੀ ਆ ਗਈ ਫੋਰਟੀਫਾਈਡ ਰਾਈਸ ਦੀ। ਦਰਅਸਲ ਜਦੋਂ ਤੋਂ ਫੋਰਟੀਫਾਈਡ ਰਾਈਸ ਚਲਾਏ ਹੈ ਸਰਕਾਰ ਨੇ, ਉਦੋਂ ਤੋਂ ਇਹ ਰੌਲਾ ਪੈ ਹੀ ਰਿਹਾ। ਹੁਣ ਫੋਰਟੀਫਾਈਡ ਰਾਈਸ ਹੈ ਕੀ? ਫੋਰਟੀਫਾਈਡ ਰਾਈਸ ਯਾਨੀ ਕਿ ਸਰਕਾਰ ਨੇ ਸੋਚਿਆ ਕਿ ਜਿਹੜੇ ਬੱਚੇ ਜਾਂ ਜਿਹੜੇ ਵੱਡੇ ਵੀ ਜਿਨ੍ਹਾਂ ਦੀ ਆਮਦਨ ਘੱਟ ਹੈਗੀ, ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ, ਉਹਨਾਂ ਦੀ ਸਿਹਤ ਠੀਕ ਕੀਤੀ ਜਾਵੇ, ਉਹਦੇ ਲਈ ਆਇਰਨ ਯਾਨੀ ਲੋਹਾ, ਫੋਲਿਕ ਐਸਿਡ ਅਤੇ ਵਿਟਾਮਿਨ ਬੀ ਟਵੈਲਵ ਪਾ ਕੇ ਦੇਈਏ ਤਾਂ ਕਿ ਸਿਹਤ ਠੀਕ ਹੋ ਜਾਊਗੀ। ਹੁਣ ਇਹ ਵਿਟਾਮਿਨ ਜਿਹੜੇ ਉਹਨਾਂ ਨੇ ਪਾ ਕੇ ਦੇਣੇ ਸ਼ੁਰੂ ਕਰਤੇ, ਉਹ ਕੀ ਕੀਤਾ ਕਿ ਟੋਟਾ ਚੌਲ ਲੈ ਕੇ ਟੋਟਾ ਚੌਲ ਨੂੰ ਜਮਾਂ ਪੀਸ ਲਿਆ, ਉਹਦੇ 'ਚ ਇਹ ਤਿੰਨੋਂ ਵਿਟਾਮਿਨ ਪਾ ਲਏ, ਆਇਰਨ ਵੀ ਪਾ ਲਈ, ਫੋਲਿਕ ਐਸਿਡ ਪਾ ਲਿਆ, ਵਿਟਾਮਿਨ ਬੀ ਟਵੈਲਵ ਪਾ ਲਿਆ, ਉਹਨੂੰ ਚੰਗੀ ਤਰ੍ਹਾਂ ਗੁੰਨ ਲਿਆ ਆਟੇ ਵਾਂਗੂ, ਗੁੰਨ ਕੇ ਉਹਨੂੰ ਦੁਬਾਰਾ ਜਿਹੜੀ ਹੈ ਚੌਲਾਂ ਦੀ ਸ਼ਕਲ ਦੇ ਕੇ ਚੌਲ ਬਣਾ ਤੇ ਉਹਨੂੰ ਅਸੀਂ ਫੋਰਟੀਫਾਈਡ ਰਾਈਸ ਕਹਿੰਦੇ ਹਾਂ। ਇਹ ਜਿਹੜੀ ਤਿਆਰ ਹੁੰਦੀ ਹੈਗੀ ਹੈ, ਇਹ ਠੇਕਾ ਦੇ ਕੇ ਕੰਪਨੀਆਂ ਤੋਂ ਤਿਆਰ ਕਰਾਏ ਜਾਂਦੇ ਆ। ਕੰਪਨੀਆਂ ਇਹ ਤਿਆਰ ਕਰਦੀਆਂ, ਫਿਰ ਉਹ ਸ਼ੈਲਰ ਮਾਰਨ ਵਾਲਿਆਂ ਨੂੰ ਦਿੱਤੇ ਜਾਂਦੇ ਆ। ਸ਼ੈਲਰ ਵਾਲੇ ਉਹਨੂੰ ਜਦੋਂ ਚੌਲ ਕੱਢਦੇ ਹੈਗੇ ਝੋਨੇ 'ਚੋਂ, ਤਾਂ ਉਦੋਂ ਜਿਹੜੀ ਸੌ ਕਿੱਲੋ ਦੀ ਬੋਰੀ ਦੇ ਵਿੱਚ ਇੱਕ ਕਿੱਲੋ ਫੋਰਟੀਫਾਈਡ ਰਾਈਸ ਪਾਉਂਦੇ ਆ ਅਤੇ ਨੜਿਨਵੇਂ ਕਿੱਲੋ ਜਿਹੜਾ ਹੈਗਾ ਉਹ ਦੂਜਾ ਚੌਲ ਹੁੰਦਾ ਉਹ ਪੈਂਦਾ ਹੈਗਾ। ਸੋ ਉਹ ਪੈਕਿੰਗ ਉੱਥੇ ਹੁੰਦੀ ਹੈ। ਜਦ ਕਿ ਹੁਣ ਗੱਲ ਇਹ ਹੈ ਕਿ ਜਿਹੜੀ ਹੈਗੀ ਹੈ ਹਰ ਵਿਟਾਮਿਨ ਦੀ ਐਕਸਪਾਇਰੀ ਹੈਗੀ ਹੈ, ਉਹ ਜਿਹੜੀ ਰੇਂਜ ਬੜੀ ਵੇਰੀ ਦਿੱਤੀ ਹੋਈ ਹੈ, ਤਿੰਨ ਮਹੀਨੇ ਤੋਂ ਲੈ ਕੇ ਜਿਹੜੀ ਹੈਗੀ ਹੈ ਵੀਹ ਮਹੀਨੇ ਤੱਕ, ਯਾਨੀ ਕਹਿ ਲਓ ਜਾਂ ਦੋ ਸਾਲ ਤੱਕ, ਚੌਵੀ ਮਹੀਨੇ ਤੱਕ ਜਿਹੜੀ ਰੇਂਜ ਉਹਦੀ ਚੱਲਦੀ ਹੈਗੀ ਹੈ। ਹੁਣ ਇਹਦੇ ਵਿੱਚ ਕੀ ਹੈ ਕਿ ਹਰ ਵਿਟਾਮਿਨ ਦੀ ਬੁਨਿਆਦ ਹੈ। ਹੁਣ ਕਿਹਨੇ ਕਾਸਟ ਕਟਿੰਗ ਲਈ ਫੈਕਟਰੀ ਵਾਲੇ ਨੇ ਕਿੰਨਾ ਵਿਟਾਮਿਨ ਕਿਹੜੀ ਐਕਸਪਾਇਰੀ ਵਾਲਾ ਪਾਇਆ, ਕਦੋਂ ਉਹ ਐਕਸਪਾਇਰ ਹੋਇਆ, ਉਹਦੇ ਬਾਰੇ ਨਾ ਸ਼ੈਲਰਾਂ ਵਾਲਿਆਂ ਨੂੰ ਪਤਾ, ਕਿਸੇ ਨੂੰ ਨਹੀਂ ਪਤਾ, ਕਿਉਂਕਿ ਕਾਸਟ ਕਟਿੰਗ ਲਈ ਬੜਾ ਕੁਛ ਕੀਤਾ ਜਾਂਦਾ ਕਿ ਇੰਨੀ ਕੀਮਤ ਦੇ ਵਿੱਚ ਤਿਆਰ ਕਰਨਾ ਇੰਨਾ। ਹੁਣ ਸਾਡੇ ਕੋਲੇ ਚੌਲ ਤਾਂ ਬਾਈ ਤੇਈ ਵਾਲੇ ਵੀ ਪਏ ਆ। ਸੋ ਕਿੰਨੇ ਸਮੇਂ ਤੋਂ ਜਿਹੜੇ ਚੌਲ ਪਏ ਹੈ, ਉਹ ਚੌਲ ਜਿਹੜੇ ਹੈਗੇ ਆ ਉਹਨਾਂ ਦੀ ਗੁਣਵੱਤਾ ਕਿਵੇਂ ਹੋਊਗੀ, ਇਹ ਕਿ ਕਿਸ ਤਰ੍ਹਾਂ ਉਹ ਠੀਕ ਹੈ, ਮਨਿਆਦ ਉਹਦੀ ਹੈਗੀ ਹੈ। ਹੁਣ ਉਹਦੇ ਨਾਲ ਜਿਹੜਾ ਹੈਗਾ ਕਿਸਾਨਾਂ ਦੇ ਪੈਦਾ ਕੀਤੇ ਹੋਏ ਚੌਲ ਕਿਵੇਂ ਖਰਾਬ ਹੋ ਗਏ। ਸੋ ਇਹ ਇੱਕ ਬੜੀ ਵੱਡੀ ਜਿਹੜੀ ਸਾਨੂੰ ਸੋਚਣ ਦੀ ਗੱਲ ਹੈ, ਜਿਹਦੇ ਤੇ ਸਾਰਿਆਂ ਨੂੰ ਇਕੱਠੇ ਹੋ ਕੇ ਕਲੈਰਿਟੀ ਦੇਣੀ ਚਾਹੀਦੀ ਹੈ, ਕਿਉਂਕਿ ਇਸ ਵਕਤ ਗੱਲ ਖੜ੍ਹੀ ਹੈਗੀ ਹੈ ਪੰਜਾਬ ਦੀ ਖੇਤੀ ਦੇ ਉੱਤੇ ਅਤੇ ਜਿਹੜੀ ਸ਼ੈਲਰ ਉਦਯੋਗ ਦੇ ਉੱਤੇ, ਅਤੇ ਇਹ ਤੋਂ ਇਲਾਵਾ ਸਾਡੇ ਕੋਲੇ ਕੁਛ ਹੈ ਨਹੀਂ ਗਾ, ਕਿਉਂਕਿ ਸਾਡਾ ਦਾਰੋਮਦਾਰ ਖੇਤੀ ਅਤੇ ਜਿਹੜੇ ਕੋਈ ਖੇਤੀ ਨਾਲ ਚੱਲਦੀਆਂ ਸੰਬੰਧਿਤ ਕੁਛ ਇੰਡਸਟਰੀਆਂ ਹੈਗੀਆਂ, ਉਹੀ ਸਾਡਾ ਮੇਨ ਮੁੱਦਾ ਹੈਗਾ। ਸਰਵਿਸ ਸੈਕਟਰ ਤਾਂ ਉੱਥੋਂ ਹੀ ਚੱਲਦਾ, ਬਾਕੀ ਸਾਰੀਆਂ ਚੀਜ਼ਾਂ ਉੱਥੋਂ ਚੱਲਦੀਆਂ ਹੈਗੀਆਂ। ਸੋ ਸਾਨੂੰ ਇਸ ਚੀਜ਼ 'ਤੇ ਬੜੀ ਕਲੈਰਿਟੀ ਲਿਆਉਣ ਦੀ ਲੋੜ ਹੈਗੀ ਹੈ। ਹੁਣ ਇੱਕ ਅਗਲੀ ਗੱਲ ਮੈਂ ਹੋਰ ਕਰਨੀ ਚਾਹੁੰਦਾ ਕਿ ਇਸ ਵੇਲੇ ਜੇ ਗੱਲ ਕਰੀਏ ਪਹਿਲੀ ਅਕਤੂਬਰ ਨੂੰ ਸੂਬਾ ਸਰਕਾਰ ਪਲੱਸ ਕੇਂਦਰ ਸਰਕਾਰਾਂ ਕੋਲੇ ਮਿਲਾ ਕੇ ਜੇ ਅਸੀਂ ਦੇਖੀਏ, ਦੋ ਸੌ ਸੈਂਤੀ ਪੁਆਇੰਟ ਅੱਠ ਲੱਖ ਟਨ ਕਣਕ ਪਈ ਸੀ ਅਤੇ ਤਿੰਨ ਸੌ ਦਸ ਪੁਆਇੰਟ ਛੇ ਲੱਖ ਟਨ ਜਿਹੜੇ ਚੌਲ ਪਏ ਸੀ, ਇੱਕ ਸੌ ਤੇਈ ਲੱਖ ਟਨ ਦੇ ਕਰੀਬ ਜਿਹੜਾ ਝੋਨਾ ਸੀ, ਜਿਹਦੇ 'ਚੋਂ ਛਿਹੱਤਰ ਲੱਖ ਟਨ ਜਿਹੜੇ ਚੌਲ ਨਿਕਲਣੇ ਸੀ। ਹੁਣ ਇਹ ਤਾਂ ਸਾਡੇ ਕੋਲੇ ਇੱਕ ਅਕਤੂਬਰ ਦੋ ਹਜ਼ਾਰ ਚੌਵੀ ਨੂੰ ਸਟਾਕ ਪਿਆ ਸੀਗਾ। ਗੱਲ ਇੱਥੇ ਇਹ ਹੈ ਕਿ ਸਾਡੇ ਕੋਲੇ ਤਿੰਨ ਤਿੰਨ ਸਾਲਾਂ ਦੇ ਸਟਾਕ ਵੀ ਪਿਆ ਹੈਗਾ। ਅਸੀਂ ਜਦੋਂ ਸਾਨੂੰ ਪਤਾ ਹੈ ਕਿ ਸਾਡੀ ਜਿਹੜੀ ਆਪਰੇਸ਼ਨਲ ਇਫੈਕਟਿਵਲੀ ਅਸੀਂ ਕਿੰਨਾ ਰੱਖਣਾ ਹੈਗਾ, ਸਾਡੀ ਚਾਹੀਦੀ ਹੈਗੀ ਹੈ, ਉਹ ਜਿਹੜੀ ਇੱਕ ਅਕਤੂਬਰ ਤੱਕ ਬਿਆਸੀ ਲੱਖ ਟਨ ਚੌਲ ਸਾਡੇ ਕੋਲੇ ਹੋਣੇ ਚਾਹੀਦੇ ਸੀਗੇ ਅਤੇ ਇੱਕ ਸੌ ਪਝੱਤਰ ਲੱਖ ਟਨ ਕਣਕ ਹੋਣੀ ਚਾਹੀਦੀ ਸੀਗੀ। ਹੁਣ ਜਦੋਂ ਪਤਾ ਹੈ ਕਿ ਬਿਆਸੀ ਲੱਖ ਟਨ ਚਾਹੀਦੀ ਹੈ, ਸਾਡੇ ਕੋਲੇ ਤਿੰਨ ਸੌ ਦਸ ਪੁਆਇੰਟ ਛੇ ਲੱਖ ਟਨ ਤਾਂ ਚੌਲ ਹੀ ਪਏ ਹੈਗੇ ਹੈ, ਕਿਉਂ ਨਹੀਂ ਅਸੀਂ ਉਹਨੂੰ ਪਹਿਲਾਂ ਹੀ ਐਕਸਪੋਰਟ ਦਾ ਬਣਾ ਕੇ ਕੱਢਣਾ ਸ਼ੁਰੂ ਕੀਤਾ, ਜਦ ਕਿ ਇੰਟਰਨੈਸ਼ਨਲ ਪ੍ਰਾਈਸ ਡੇਢ ਗੁਣਾ ਜਿਹੜੀ ਜ਼ਿਆਦਾ ਹੈਗੀ ਆ, ਉਹਦੇ ਨਾਲ ਸਾਨੂੰ ਫੋਰਨ ਐਕਸਚੇਂਜ ਆਉਂਦੀ, ਸਾਡਾ ਸਟਾਕ ਵੀ ਕਲੀਅਰ ਹੁੰਦਾ। ਹੁਣ ਅਕਤੂਬਰ ਤਾਂ ਪਤਾ ਹੀ ਹੈ ਕਿ ਨਵੀਂ ਕ੍ਰੌਪ ਆਈ ਜਾਣੀ ਹੈਗੀ ਹੈ, ਫਸਲ ਨਵੀਂ ਆ ਰਹੀ ਹੈਗੀ ਹੈ। ਸੋ ਅਸੀਂ ਪਹਿਲੇ ਨੂੰ ਨਾਲ ਕੱਢਦੇ, ਨਾਲੇ ਤਾਂ ਪੈਸਾ ਕਮਾਉਂਦੇ। ਇਹਦੇ ਸਾਡੇ ਕੋਲੇ ਹੁਣ ਐਥਨੋਲ ਇੰਡਸਟਰੀ ਹੈਗੀ ਹੈ ਜਿਹੜੀ ਤੇਲ ਬਣਾਉਣ ਲਈ, ਉਹਨੂੰ ਪਾ ਕੇ ਅਸੀਂ ਦਿੰਦੇ ਤਾਂ ਉਹਦੇ ਨਾਲ ਨਿਕਲ ਸਕਦਾ ਸੀ ਸਾਡਾ ਸਟਾਕ। ਸੋ ਅਸੀਂ ਗੱਲ ਨੂੰ ਪਲਾਨ ਆਊਟ ਦੇ ਵਿੱਚ ਕਿਤੇ ਫੇਲ ਹੋ ਰਹੇ ਹਾਂ ਕਿ ਸਾਡੀਆਂ ਜਿਹੜੀ ਪਲੈਨਿੰਗ ਹੈ ਉਹ ਕਿਤੇ ਜਿਹੜੀ ਜ਼ਮੀਨੀ ਹਕੀਕਤ ਨਾਲ ਮੇਲ ਨਹੀਂ ਖਾਂਦੀ, ਉਹ ਲੇਟ ਚੱਲਦੀ ਹੈ ਜਾਂ ਦੇਰੀ ਨਾਲ ਕਹਿ ਲਓ ਚੱਲਦੀ ਹੈ। ਸੋ ਉਹਦੇ ਕਰਕੇ ਸਾਨੂੰ ਜਿਹੜੀਆਂ ਇਹ ਦਿੱਕਤਾਂ ਖੜ੍ਹੀਆਂ ਹੁੰਦੀਆਂ। ਇਸੇ ਤਰ੍ਹਾਂ ਕਣਕ ਹੈ, ਕਣਕ ਇੱਕ ਸੌ ਪਝੱਤਰ ਲੱਖ ਟਨ ਚਾਹੀਦੀ ਸੀਗੀ ਅਤੇ ਸਾਡੇ ਕੋਲੇ ਉਸ ਵੇਲੇ ਦੋ ਸੌ ਸੈਂਤੀ ਪੁਆਇੰਟ ਅੱਠ ਲੱਖ ਟਨ ਪਈ ਹੈ। ਕਿਉਂ ਨਹੀਂ ਅਸੀਂ ਖੁੱਲ੍ਹੀ ਮੰਡੀ ਛੱਡਤੀ, ਜਿਹੜਾ ਕਣਕ ਦਾ ਭਾਅ ਔਸਤਨ ਜਿਹੜਾ ਤਿੰਨ ਹਜ਼ਾਰ ਰੁਪਏ ਕੁਇੰਟਲ ਹੋ ਗਿਆ। ਸੋ ਇਸ ਵਕਤ ਜਿਹੜੀ ਸਾਨੂੰ ਨੀਤੀ ਚਾਹੀਦੀ ਹੈਗੀ ਹੈ, ਉਹ ਇਹ ਚਾਹੀਦੀ ਹੈ ਕਿ ਸਾਡੇ ਕੋਲੋਂ ਇਸ ਤਰ੍ਹਾਂ ਦਾ ਸਿਸਟਮ ਬਣੇ ਕਿ ਇੱਕ ਸਾਲ ਦੀ ਕ੍ਰੌਪ ਹੀ ਰਿਟੇਨ ਰਵੇ, ਉਦੋਂ ਪੁਰਾਣੀ ਨਾ ਰਵੇ। ਅਸੀਂ ਉਹਨੂੰ ਤਰੀਕੇ ਨਾਲ ਜਿੱਥੇ ਵੀ ਉਹਦੀ ਯੂਟੀਲਾਈਜੇਸ਼ਨ ਅਤੇ ਭਾਅ ਸਾਨੂੰ ਸਹੀ ਆਉਂਦਾ, ਅਸੀਂ ਉਹਨੂੰ ਨਾਲ ਨਾਲ ਤਰੀਕੇ ਨਾਲ ਕੱਢਦੇ ਜਾਈਏ। ਤੀਜੀ ਗੱਲ ਜਿਹੜੀ ਇਹਦੇ ਵਿੱਚ ਮੇਨ ਹੋਰ ਵੀ ਇੱਕ ਗੱਲ ਮੈਂ ਕਹਿਣੀ ਚਾਹੂੰਗਾ, ਉਹ ਇਹ ਹੈਗੀ ਹੈ ਕਿ ਇਸ ਵੇਲੇ ਜਿਹੜੇ ਸਾਡੇ ਬੁੱਧੀਜੀਵੀ, ਸਾਡੀ ਪੰਜਾਬ ਸਰਕਾਰ ਇਸ ਦੇ ਉੱਤੇ ਪੂਰੀ ਕਲੈਰਿਟੀ ਲਿਆਵੇ ਐਫ ਸੀ ਆਈ ਪੰਜਾਬ ਨਾਲ ਰਲ ਕੇ, ਕਿ ਕਿਉਂਕਿ ਇਹਦੇ ਨਾਲ ਕਈ ਪਾਸਿਓਂ ਸਾਨੂੰ ਢਾਹ ਲੱਗਣੀ ਹੈ। ਸੋ ਸਾਨੂੰ ਇਹਦੇ 'ਤੇ ਕਲੈਰਿਟੀ ਲਿਆਉਣੀ ਬਹੁਤ ਜ਼ਰੂਰੀ ਹੈ। ਲੋਕਾਂ ਦੇ ਮਨਾਂ 'ਚੋਂ ਡਰ ਪੰਜਾਬ ਦੀ ਖੇਤੀ ਪ੍ਰਤੀ ਅਤੇ ਪੰਜਾਬ ਦੀ ਪੈਦਾ ਕੀਤੀ ਹੋਈ ਜਿਣਸ ਪ੍ਰਤੀ, ਉਹ ਡਰ ਕੱਢਣਾ ਬਹੁਤ ਜ਼ਰੂਰੀ ਹੈ। ਧੰਨਵਾਦ।